ਹੈਲੋ ਫਰੈਂਡਸ, ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਮੇਰੇ ਚੈਨਲ Anshdeep sandhu vlog ਵਿੱਚ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਤੁਹਾਨੂੰ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲ ਜਾਵੇ। ਤੇ ਅੱਜ ਆਪਾਂ ਬਣਾਉਣ ਜਾ ਰਹੇ ਹਾਂ ਬ੍ਰੈਡਾਂ ਤੋਂ ਇੱਕ ਨਵੀਂ ਰੈਸਪੀ। ਉਸ ਲਈ ਆਪਾਂ ਪਹਿਲਾਂ ਉਸ ਦਾ ਤੜਕਾ ਤਿਆਰ ਕੀਤਾ ਹੈ। ਤੜਕੇ ਲਈ ਆਪਾਂ ਪਿਆਜ਼ ਲਏ ਨੇ, ਜਿਸ ਨੂੰ ਆਪਾਂ ਇੱਦਾਂ ਮੋਟੇ ਟੁਕੜਿਆਂ ਵਿੱਚ ਕੱਟ ਲਿਆ ਹੈ। ਇੱਕ ਸ਼ਿਮਲਾ ਮਿਰਚ ਲਈ ਹੈ, ਜਿਸ ਨੂੰ ਆਪਾਂ ਬਰੀਕ ਕੱਟ ਲਿਆ ਹੈ। 4-5 ਹਰੀਆਂ ਮਿਰਚਾਂ ਲਈਆਂ ਸੀ, ਜਿਸ ਨੂੰ ਆਪਾਂ ਬਰੀਕ ਕੱਟ ਲਿਆ ਹੈ। 4-5 ਲਸਣ ਦੀਆਂ ਕਲੀਆਂ ਲਈਆਂ ਸੀ, ਜਿਸ ਨੂੰ ਵੀ ਆਪਾਂ ਬਰੀਕ ਕੱਟ ਲਿਆ ਹੈ। ਦੋ ਆਪਾਂ ਟਮਾਟਰ ਲਏ ਸੀ, ਇਸ ਨੂੰ ਵੀ ਆਪਾਂ ਬਰੀਕ ਕੱਟ ਲਿਆ ਹੈ। ਆਪਾਂ ਕੁਝ ਬ੍ਰੈਡ ਦੇ ਟੁਕੜੇ ਲਏ ਨੇ, ਇਹਨਾਂ ਨੂੰ ਆਪਾਂ ਇੱਕ ਬ੍ਰੈਡ ਨੂੰ ਚਾਰ ਪਾਰਟ ਵਿੱਚ ਕੱਟ ਲਾਂਗੇ। ਇਹ ਬ੍ਰੈਡ ਤੋਂ ਬਹੁਤ ਹੀ ਵਧੀਆ ਰੈਸਪੀ ਬਣ ਕੇ ਤਿਆਰ ਹੋਵੇਗੀ ਤੇ ਇਹ ਹਰ ਕੋਈ ਖਾਣਾ ਪਸੰਦ ਕਰੇਗਾ। ਹੁਣ ਆਪਾਂ ਬ੍ਰੈਡ ਨੂੰ ਚਾਰ ਪਾਰਟ ਵਿੱਚ ਵੰਡ ਲਾਂਗੇ। ਆਪਾਂ ਬ੍ਰੈਡ ਨੂੰ ਇਸ ਤਰ੍ਹਾਂ ਆਪਾਂ ਚਾਰ ਪਾਰਟਾਂ ਵਿੱਚ ਵੰਡ ਲਿਆ ਏ, ਕੱਟ ਲਿਆ ਏ। ਹੁਣ ਇਸ ਤੋਂ ਆਪਾਂ ਵਧੀਆ ਰੈਸਪੀ ਇੱਕ ਤਿਆਰ ਕਰਕੇ ਦਿਖਾਵਾਂਗੇ। ਹੁਣ ਆਪਾਂ ਇੱਕ ਬਰਤਨ ਲੈ ਲਿਆ, ਉਸ ਵਿੱਚ 3 ਚਮਚੇ ਆਪਾਂ ਮੈਦੇ ਦੇ ਲਵਾਂਗੇ। ਤੁਸੀਂ ਇਹ ਰੈਸਪੀ ਜਿੰਨੇ ਪਰਿਵਾਰ ਮੈਂਬਰਾਂ ਦੇ ਅਕੋਰਡਿੰਗ ਬਣਾਉਣਾ ਚਾਹੁੰਦੇ ਹੋ, ਉਸ ਹਿਸਾਬ ਨਾਲ ਤੁਸੀਂ ਮਤਲਬ ਜੋ ਵੀ ਸਮਾਨ ਲੈਣਾ ਵੱਧ ਲੈ ਸਕਦੇ ਹੋ। ਆਪਾਂ 3 3.5 ਚਮਚੇ ਮੈਦਾ ਲਿਆ ਹੈ। ਹੁਣ ਇਸ ਵਿੱਚ ਆਪਾਂ 1 ਚਮਚ ਆਰਾਰੋਟ ਦਾ ਐਡ ਕਰਾਂਗੇ। ਇੱਕ ਚਮਚ ਆਪਾਂ ਆਰਾਰੋਟ ਲਿਆ, ਇਸ ਨੂੰ ਐਡ ਕਰਾਂਗੇ। ਚੰਗੀ ਤਰ੍ਹਾਂ ਮਿਕਸ ਕਰਾਂਗੇ। ਹੁਣ ਇਸ ਵਿੱਚ ਐਡ ਕਰਾਂਗੇ ਆਪਾਂ ਲਾਲ ਮਿਰਚ। ਜੇ ਤੁਹਾਡੇ ਕੋਲ ਕਸ਼ਮੀਰੀ ਲਾਲ ਮਿਰਚ ਹੈ, ਤੁਸੀਂ ਉਹ ਵੀ ਐਡ ਕਰ ਸਕਦੇ ਹੋ। ਥੋੜਾ ਜਿਹਾ ਨਮਕ। ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਇਸ ਦਾ ਹੁਣ ਆਪਾਂ ਵਧੀਆ ਇੱਕ ਘੋਲ ਬਣਾ ਕੇ ਤਿਆਰ ਕਰ ਲਾਂਗੇ। ਤੁਸੀਂ ਇਸ ਵਿੱਚ ਲਾਲ ਰੰਗ ਵੀ ਐਡ ਕਰ ਸਕਦੇ ਹੋ। ਆਪਾਂ ਇਸ ਦਾ ਇੱਕ ਵਧੀਆ ਘੋਲ ਬਣਾ ਕੇ ਤਿਆਰ ਕਰ ਲਿਆ ਹੈ। ਘੋਲ ਆਪਣਾ ਪੂਰਾ ਪਰਫੈਕਟ ਬਣ ਚੁੱਕਿਆ ਹੈ। ਤੁਸੀਂ ਇਸ ਨੂੰ ਚੈੱਕ ਵੀ ਕਰ ਸਕਦੇ ਹੋ। ਘੋਲ ਆਪਣਾ ਵਧੀਆ ਬਣ ਕੇ ਤਿਆਰ ਹੈ। ਲਿਆ ਹੈ। ਉਸ ਵਿੱਚ ਆਪਾਂ ਇੱਕ ਬਰਤਨ ਲਿਆ ਹੈ, ਉਸ ਵਿੱਚ ਰਿਫਾਈਨਡ ਪਾ ਕੇ ਗਰਮ ਹੋਣ ਲਈ ਰੱਖ ਦਿੱਤਾ ਸੀ। ਆਪਣਾ ਰਿਫਾਈਨਡ ਆਇਲ ਗਰਮ ਹੋ ਚੁੱਕਿਆ ਹੈ। ਹੁਣ ਆਪਾਂ ਬੈਟਰ ਲਿਆ ਹੈ।
ਇਸ ਵਿੱਚ ਆਪਾਂ ਬ੍ਰੈਡ ਨੂੰ ਡਿਪ ਕਰਕੇ ਇਸ ਨੂੰ ਫਰਾਈ ਕਰਾਂਗੇ। ਚੰਗੀ ਤਰ੍ਹਾਂ ਇਸ ਨੂੰ ਡਿਪ ਕਰ ਲੈਣਾ ਹੈ ਤੇ ਇਸ ਨੂੰ ਫਰਾਈ ਕਰ ਲਾਂਗੇ। ਗੈਸ ਦੀ ਆਂਚ ਨੂੰ ਘੱਟ ਹੀ ਰੱਖਾਂਗੇ ਆਪਾਂ, ਹਾਈ ਟੂ ਮੀਡੀਅਮ ਫਲੇਮ ਤੇ ਰੱਖਾਂਗੇ। ਇਸ ਤਰ੍ਹਾਂ ਆਪਾਂ ਸਾਰੇ ਇਸ ਵਿੱਚ ਆਪਾਂ ਬ੍ਰੈਡ ਦੇ ਪੀਸ ਪਾ ਲਾਂਗੇ। ਇਸ ਨੂੰ ਗੋਲਡਨ ਬਰਾਊਨ ਹੋਣ ਤੱਕ ਪਕਾ ਕੇ ਦੋਵੇਂ ਸਾਈਡਾਂ ਪਲਟ ਕੇ ਪਕਾਵਾਂਗੇ। ਸਾਰੇ ਪੀਸਾਂ ਨੂੰ ਆਪਾਂ ਇਦਾਂ ਹੀ ਗੋਲਡਨ ਬਰਾਊਨ ਹੋਣ ਤੱਕ ਫਰਾਈ ਕਰ ਲਾਂਗੇ। ਜੇ ਤੁਸੀਂ ਮੈਦਾ ਨਹੀਂ ਖਾਣਾ ਪਸੰਦ ਕਰਦੇ ਤਾਂ ਤੁਸੀਂ ਇਸ ਨੂੰ ਬ੍ਰੈਡਾਂ ਨੂੰ ਇਦਾਂ ਵੀ ਫਰਾਈ ਕਰ ਸਕਦੇ ਹੋ, ਬਿਨਾਂ ਮੈਦਾ ਲਗਾਏ ਵੀ। ਇਸ ਨੂੰ ਚੰਗੀ ਤਰ੍ਹਾਂ ਆਪਾਂ ਗੋਲਡਨ ਬਰਾਊਨ ਹੋਣ ਤੱਕ ਫਰਾਈ ਕਰ ਲੈਣਾ ਹੈ। ਆਪਾਂ ਸਾਰੇ ਪੀਸਾਂ ਨੂੰ ਗੋਲਡਨ ਬਰਾਊਨ ਹੋਣ ਤੱਕ ਫਰਾਈ ਕਰ ਲਿਆ ਹੈ। ਹੁਣ ਗੈਸ ਦੀ ਫਲੇਮ ਨੂੰ ਆਪਾਂ ਘੱਟ ਕਰ ਲਾਂਗੇ ਤੇ ਬਚੇ ਹੋਏ ਚਾਰ ਜੋ ਲਾਸਟ ਪੀਸ, ਇਹਨਾਂ ਨੂੰ ਵੀ ਬਾਹਰ ਨਿਕਾਲ ਲਾਂਗੇ। ਹਾਂ, ਆਪਾਂ ਤੇਲ ਵਿੱਚ ਐਡ ਕਰਾਂਗੇ ਥੋੜਾ ਜਿਹਾ ਜੀਰਾ, ਹਰੀਆਂ ਮਿਰਚਾਂ, ਲਸਣ। ਉਸ ਤੋਂ ਬਾਅਦ ਐਡ ਕਰਾਂਗੇ ਪਿਆਜ਼। ਇਹਨਾਂ ਨੂੰ ਹਲਕਾ ਜਿਹਾ ਸੌਟੇ ਫਰਾਈ ਕਰਾਂਗੇ। ਆਪਾਂ ਪਿਆਜ਼ ਨੂੰ ਹਲਕਾ ਜਿਹਾ ਭੁੰਨ ਲਿਆ ਏ। ਹੁਣ ਇਸ ਵਿੱਚ ਸ਼ਿਮਲਾ ਮਿਰਚ ਤੇ ਟਮਾਟਰ ਐਡ ਕਰ ਦਾਂਗੇ। ਪਹਿਲਾਂ ਸ਼ਿਮਲਾ ਮਿਰਚ ਨੂੰ ਭੁੰਨ ਪਾ ਕੇ ਚੰਗੀ ਤਰ੍ਹਾਂ 1 ਮਿੰਟ, 2 ਤੋਂ 2 ਮਿੰਟ ਲਈ ਪਕਾਵਾਂਗੇ। ਉਸ ਤੋਂ ਬਾਅਦ ਟਮਾਟਰ ਐਡ ਕਰਾਂਗੇ। ਇਸ ਨੂੰ 2 ਤੋਂ 3 ਮਿੰਟ ਲਈ ਇਦਾਂ ਹੀ ਭੁੰਨਾਂਗੇ। ਇਸ ਵਿੱਚ ਐਡ ਕਰਾਂਗੇ ਆਪਾਂ ਗ੍ਰੀਨ ਚਿਲੀ ਸੌਸ। ਆਪਾਂ ਇੱਕ ਕੜਛੀ ਲਈ ਹੈ, ਇੱਕ ਕੜਛੀ ਲਈ ਹੈ। ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਿਆ ਹੈ। ਹੁਣ ਇਸ ਵਿੱਚ ਪਾਵਾਂਗੇ ਆਪਾਂ ਇੱਕ ਚਮਚ ਸੋਆ ਸੌਸ। ਇਹ ਰੈਸਪੀ ਨੂੰ ਫਰੈਂਡਸ ਤੁਸੀਂ ਜ਼ਰੂਰ ਟਰਾਈ ਕਰਿਓ, ਇਹ ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਹੈ। ਇਸ ਰੈਸਪੀ ਦਾ ਆਪਾਂ ਅੱਜ ਨਾਮ ਰੱਖਿਆ ਹੈ ਬ੍ਰੈਡ ਚਿਲੀ। ਇਸ ਰੈਸਪੀ ਦਾ ਨਾਮ ਆਪਾਂ ਬ੍ਰੈਡ ਚਿਲੀ ਰੱਖਿਆ ਹੈ। ਹੁਣ ਇਸ ਵਿੱਚ ਆਪਾਂ ਟਮਾਟਰ ਦੀ ਸੌਸ ਐਡ ਕਰ ਦਾਂਗੇ।
ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਹੁਣ ਇਸ ਵਿੱਚ ਆਪਾਂ ਥੋੜੀ ਜਿਹੀ ਲਾਲ ਮਿਰਚ ਐਡ ਕੀਤੀ ਹੈ, ਥੋੜਾ ਜਿਹਾ ਨਮਕ ਐਡ ਕਰਿਆ ਹੈ, ਬਿਲਕੁਲ ਇੱਕ ਪਿੰਚ ਆਪਾਂ ਹਲਦੀ ਪਾਊਡਰ ਲਈ ਹੈ। ਚੰਗੀ ਤਰ੍ਹਾਂ ਮਿਕਸ ਕਰਾਂਗੇ। ਇੱਕ ਗਲਾਸ ਪਾਣੀ ਦਾ ਐਡ ਕਰਾਂਗੇ। ਚੰਗੀ ਤਰ੍ਹਾਂ ਮਿਕਸ ਕਰਾਂਗੇ। ਇਸ ਵਿੱਚ ਆਪਾਂ ਥੋੜਾ ਜਿਹਾ, ਅੱਧੇ ਚਮਚੇ ਤੋਂ ਵੀ ਘੱਟ ਇਸ ਵਿੱਚ ਕੌਰਨਫਲਾਰ ਆਪਾਂ ਘੋਲ ਕੇ ਪਾਵਾਂਗੇ। ਅੱਧੇ ਚਮਚੇ ਤੋਂ ਵੀ ਘੱਟ ਆਪਾਂ ਕੌਰਨਫਲਾਰ ਲਿਆ ਹੈ। ਇਸ ਨੂੰ ਆਪਾਂ ਪਾਣੀ ਵਿੱਚ ਚੰਗੀ ਤਰ੍ਹਾਂ ਘੋਲ ਲਾਂਗੇ। ਹੁਣ ਇਸ ਨੂੰ ਇਸ ਵਿੱਚ ਐਡ ਕਰਾਂਗੇ। ਇਸ ਨਾਲ ਜੋ ਵੀ ਆਪਣੀ ਗ੍ਰੇਵੀ ਉਹ ਥਿੱਕ ਹੋ ਜਾਵੇਗੀ। ਆਪਣੀ ਗ੍ਰੇਵੀ ਥਿੱਕ ਹੋਣੀ ਸਟਾਰਟ ਹੋ ਚੁੱਕੀ ਹੈ। ਜੇ ਤੁਸੀਂ ਬ੍ਰੈਡ ਚਿੱਲੀ ਡਰਾਈ ਖਾਣਾ ਪਸੰਦ ਕਰਦੇ ਹੋ ਤਾਂ ਇਸ ਵਿੱਚ ਪਾਣੀ ਨਾ ਐਡ ਕਰਿਓ, ਬਿਨਾਂ ਪਾਣੀ ਤੋਂ ਬਸ ਤੜਕਾ ਲਗਾ ਕੇ ਬ੍ਰੈਡ ਐਡ ਕਰ ਦੇਣੇ ਹੈ। ਆਪਣੀ ਗ੍ਰੇਵੀ ਪਹਿਲਾਂ ਨਾਲੋਂ ਥਿੱਕ ਹੋ ਚੁੱਕੀ ਹੈ। ਹੁਣ ਇਸ ਵਿੱਚ ਆਪਾਂ ਬ੍ਰੈਡ ਐਡ ਕਰਾਂਗੇ ਜਿਨ੍ਹਾਂ ਨੂੰ ਫਰਾਈ ਕੀਤਾ ਸੀ। ਚੰਗੀ ਤਰ੍ਹਾਂ ਮਿਕਸ ਕਰਾਂਗੇ, ਕਿਉਂਕਿ ਬ੍ਰੈਡ ਵੀ ਥੋੜਾ ਜਿਹਾ ਜੋ ਗ੍ਰੇਵੀ ਦਾ ਪਾਣੀ ਹੋਊਗਾ ਬ੍ਰੈਡਾਂ ਨੇ ਵੀ ਪੀ ਲੈਣਾ ਹੈ। ਚੰਗੀ ਤਰ੍ਹਾਂ ਬ੍ਰੈਡਾਂ ਨੂੰ ਮਿਕਸ ਕਰਾਂਗੇ। ਗੈਸ ਦੀ ਫਲੇਮ ਨੂੰ ਘੱਟ ਕਰਾਂਗੇ। ਹੁਣ ਧਨੀਏ ਨਾਲ ਗਾਰਨਿਸ਼ ਕਰ ਦਾਂਗੇ। ਧਨੀਆ ਉੱਪਰ ਬਰੀਕ ਕੱਟ ਕੇ ਪਾਵਾਂਗੇ। ਆਪਣੀ ਬ੍ਰੈਡ ਚਿੱਲੀ ਬਣ ਕੇ ਤਿਆਰ ਹੈ। ਬਿਲਕੁਲ ਸੌਖੀ ਤੇ ਸੌਖੀ ਰੈਸਪੀ ਹੈ ਇਹ, ਤੇ ਆਪਾਂ ਬਹੁਤ ਹੀ ਸੌਖੇ ਢੰਗ ਨਾਲ ਤੁਹਾਨੂੰ ਬਣਾ ਕੇ ਦਿਖਾਈ ਹੈ। ਆਪਣੀ ਬ੍ਰੈਡ ਚਿੱਲੀ ਬਣ ਕੇ ਤਿਆਰ ਹੋ ਚੁੱਕੀ ਹੈ। ਜੇ ਤੁਹਾਨੂੰ ਮੇਰੀ ਰੈਸਪੀ ਵਧੀਆ ਲੱਗੀ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। Thank you for watching.